ਕੋਈ ਨਾਕਾ ਨਹੀਂ ਇੱਥੇ ਲੱਗਾ ਸੀ। ਇਸ ਬੰਦੇ, ਮੈਂ ਇੱਧਰ ਸਵਾਰੀ ਲਾ ਕੇ ਅੱਗੇ ਗਿਆ ਵਾਂ, ਮਾਤਾ ਜੀ ਅੱਗੇ ਕਹਿੰਦੇ ਮੈਨੂੰ ਪੁੱਤ ਅੱਗੇ ਕਰ, ਅੱਗੇ ਲਾ ਦੇ। ਮੈਂ ਕਿਹਾ ਬੰਦ ਕੀਤੇ ਆਟੋ, ਇਹਦੀ ਕੋਈ ਗੱਲ ਨਹੀਂ। ਇਹ ਬੰਦਾ ਪਿੱਛ- ਇੱਧਰੋਂ ਉਹ ਪਰਲੇ ਬੰਨੇ ਖੜਾ, ਉਧਰੋਂ ਆ ਕੇ ਮੇਰੀ ਚਾਬੀ ਲਾ ਲਈ। ਮੈਂ ਕਿਹਾ ਸਾਹਿਬ, ਮੇਰੀ ਚਾਬੀ ਲਾ ਲਾ, ਆਹ ਮਾਤਾ ਜੀ ਮੈਂ ਤਾਰਨ ਆਇਆ, ਇਹਨਾਂ ਨਾਲ ਗੱਲ ਕਰ ਲਓ ਮਾਤਾ ਨਾਲ।
ਸਵਾਰੀਆਂ ਬੈਠੀਆਂ ਸੀ ਭਾਜੀ ਉਸ ਵੇਲੇ?
ਦੋ ਬੈਠੀਆਂ ਸੀ, ਮਾਤਾ ਸੀ ਇੱਕ ਨਾਲ ਲੇਡੀ ਸੀ। ਮੈਂ ਕਿਹਾ ਇਹਨਾਂ ਨਾਲ ਗੱਲ ਕਰ ਲਓ। ਇਹਨੇ ਚਾਬੀ, ਮੈਂ ਕਿਹਾ ਤੂੰ ਚਾਬੀ ਨਹੀਂ ਮੇਰੀ ਲਾ ਸਕਦਾ। ਕਹਿੰਦਾ ਮੈਨੂੰ ਸਾਰੇ ਅਧਿਕਾਰ ਆ ਤੇਰੀ ਚਾਬੀ ਲਾਉਣ ਦਾ।
ਨਹੀਂ, ਚਾਬੀ ਲਾਉਣ ਦਾ ਤੇ ਅਧਿਕਾਰ ਤੇ ਹੈ ਨਹੀਂ ਉਹਦੇ ਰੋਕ ਕੇ ਤੁਹਾਨੂੰ ਸਾਈਡ
ਕੋਈ ਕੋਈ ਅਧਿਕਾਰ ਨਹੀਂ। ਨੇ ਵੀ ਅਧਿਕਾਰ ਨਹੀਂ ਦਿੱਤਾ ਚਾਬੀ ਕੋਈ ਲਾਊਗਾ। ਇਸ ਬੰਦੇ ਨੇ ਮੇਰੀ ਚਾਬੀ ਲਾਈ ਸੀ। ਇਸ ਇਸ ਬੰਦੇ ਨੇ।
ਕਿਹਨਾਂ ਨੇ ਲਾਈ ਹੈ ਭਾਜੀ? ਜਨਾਬ, ਤੁਹਾਡੇ ਤੇ ਆਰੋਪ ਲਗਾ ਰਹੇ ਕਿ ਤੁਸੀਂ ਚਾਬੀ ਲਾ ਲਈ ਆਟੋ ਦੀ ਜੀ।
ਇਹਨੇ ਚਾਬੀ ਲਾਈ ਆ।
ਮੈਂ ਲਾਈ ਨਹੀਂ, ਉਹਨੂੰ ਪੁ- ਪੁੱਛੋ।
ਲਾਈ ਲਾਈ।
ਇਹ ਸ਼੍ਰੀ ਮਾਨ ਸ਼ਹਿਰ ਦੀਆਂ ਤਸਵੀਰਾਂ ਚੌਂਕ ਦੀਆਂ ਦਿਖਾ ਰਹੇ ਆ।
ਲਾਈ ਬੰਦੇ ਨੇ। ਚਾਬੀ ਲਾਈ ਆ। ਅੱਗੋਂ ਇਸ ਬੰਦੇ ਨੇ ਅੱਗੋਂ ਮੈਨੂੰ ਧਮਕੀਆਂ, ਅੱਗੋਂ ਬੜਾ ਕੁਝ ਬੋਲਦਾ ਸੀ ਫਾਲਤੂ।
ਹੂੰ
ਇਸ ਬੰਦੇ ਨੇ ਇਸ ਬੰਦੇ ਨੇ ਚਾਬੀ ਲਾਈ। ਚਾਬੀ ਲਾਉਣ ਦਾ ਅਧਿਕਾਰ ਕਿਹਨੇ ਦਿੱਤਾ?
ਸਰ, ਤੁਹਾਡੇ ਤੇ ਚਾਬੀ ਲਾਉਣ ਦਾ
ਲਾਉਣ ਦਾ ਅਧਿਕਾਰ ਕਿਹਨੇ ਦਿੱਤਾ?
ਚਾਬੀ ਨਾਲ ਮੈਂ ਕੱਢੀ ਦੀ ਚਾਬੀ।
ਚਾਬੀ ਕੱਢੀ ਕਿਉਂ?
ਇਹਨੂੰ ਮੈਂ ਕਿਹਾ ਕੀ ਨਾਮ ਕੀ ਸਰ?
ਇਹ ਆਪਣਾ ਰਿਟਰਨ ਲਿਖ ਕੇ।
ਸਰ, ਇੱਕ ਮਿੰਟ, ਕੀ ਨਾਮ ਕੀ ਸਰ ਆਪਣਾ?
ਸਰ, ਇਹ ਆਟੋ ਇਹਨਾਂ ਦਾ ਆਟੋ ਇਹਨਾਂ ਦਾ ਆਟੋ ਇਹਨਾਂ ਦਾ ਬੌਂਡ ਕਰ ਦਿੱਤਾ ਹੈ।
ਸਰ, ਵੱਡੀ ਗੱਲ ਹੈ, ਈ ਰਿਕਸ਼ਾ ਵਗੈਰਾ ਅ, ਰੋਕਣ ਦਾ ਕਾਰਨ ਕੀ ਹੈ?
ਇਹ ਆਟੋ ਲਵਾਉਂਦੇ।
ਨਹੀਂ, ਤੁਸੀਂ ਜਨਾਬ ਤੁਹਾਡੇ ਤੇ ਆਰੋਪ ਲੱਗ ਰਹੇ, ਤੁਸੀਂ ਇਹਨਾਂ ਦੀ ਚਾਬੀ ਲਾਈ ਹੈ।
ਨੇ ਚਾਬੀ ਲਾਈ, ਅੱਗੋਂ ਬੋਲਦਾ।
ਇੱਕ ਮਿੰਟ।
ਮੈਂ ਇੱਕ ਅੰਮ੍ਰਿਤਧਾਰੀ ਸਿੱਖ ਆ, ਮੈਨੂੰ ਫਾਲਤੂ ਬੋਲਦਾ ਏ।
ਕੀ ਕਿਹਾ ਜੀ ਇਹਨਾਂ ਨੇ, ਕੀ ਕਿਹਾ?
ਇਹਨੂੰ ਕੋਈ ਮੂੰਹ ਸੁਣੋ ਇਹਦੇ।
ਉਹ ਪੁੱਛੋ ਬੋਲੋ ਕੀ ਬੋਲਿਆ ਇਹਨੂੰ।
ਫਾਲਤੂ ਅੰਮ੍ਰਿਤਧਾਰੀ ਸਿੱਖ ਨੂੰ ਗਾਲਾਂ, ਕਈ ਕੁਛ ਬੋਲਦਾ, ਗੰਦੀ ਸ਼ਰਾਰਤੀ ਬੋਲਦੇ।
ਤੂੰ ਜੋ ਜੋ ਮਰਜ਼ੀ ਮੈਂ
ਨਹੀਂ।
ਮੇਰੀ ਚਾਬੀ ਕਿਉਂ ਲਾਈ ਯਾਰ? ਚਾਬੀ ਕਿਉਂ ਲਾਈ? ਤੂੰ ਮਾਲਕ ਆ?
ਹੰਗਾਮਾ ਹੋ ਰਿਹਾ।
ਤੂੰ ਮਾਲਕ ਆ?
ਮੈਂ ਮਾਲਕ ਨਹੀਂ ਗਾ।
ਤੂੰ ਮਾਲਕ ਆ? ਇਹਨਾਂ ਗੱਲ ਕਰ।
ਮੈਂ ਮਾਲਕ
ਤੂੰ ਚਾਬੀ
ਬਿਲਕੁਲ ਭਾਰੀ ਵਿਵਾਦ ਹੋ ਰਿਹਾ, ਦੱਸਿਆ ਜਾ ਰਿਹਾ ਚਾਬੀ ਲਾਉਣ ਨੂੰ ਵਿ- ਵਿਵਾਦ ਹੋ ਰਿਹਾ ਜਿੱਥੇ ਈ ਰਿਕਸ਼ਾ ਜਿਹੜਾ।
ਉਹਨਾਂ ਦਾ ਕੋਈ
ਨਹੀਂ, ਗੱਡੀ ਬੌਂਡ ਕਰਤੀ ਜੀ ਇਹਨਾਂ ਦੀ।
ਗੱਡੀ ਵਾਲਾ ਥਾਣੇ ਲੈ ਥਾਣੇ।
ਕੋਈ ਬਾਉਂਡਰੀ ਕੀਤੀ, ਮੇਰੇ ਕੋਈ ਸਾਈਨ ਨਹੀਂ ਗਏ।
ਹੂੰ
ਕੋਈ ਬੋ- ਇਸ ਬੰਦੇ ਨੇ ਉਹ ਥਾਣੇ ਦੇ ਮੁੰਸ਼ੀ ਸੱਦ ਕੇ ਨਾ ਉੱਥੇ ਗੱਡੀ ਅੰਦਰ ਇਹਨੇ ਖੱਸਤੇ ਸੱਦ ਕੇ ਅੰਦਰ ਵਾੜੀ ਗੱਡੀ, ਆਪ ਸੱਦ ਕੇ, ਆਪ ਸੱਦ ਕੇ।
ਹੂੰ ਹੂੰ
ਇਸ ਬੰਦੇ ਨੇ ਇਸ ਬੰਦੇ ਨੇ ਇਹ ਪੈਸੇ ਲੈ ਲੈ ਕੇ ਆਟੋ ਲਵਾਉਂਦੇ ਇੱਥੇ ਕਿੰਨੇ ਆਟੋ।
ਭਗਵਾਨ ਵਾਲਮੀਕੀ ਚੌਂਕ ਦੇ
ਨਹੀਂ, ਹੁਣ ਵੀ ਲੱਗੇ ਹੋਏ ਆ, ਦੇਖ ਗੱਲ ਉਹ ਦੇਖੋ, ਹਲੇ ਵੀ ਭਾਰੀ ਜਾਮ ਲੱਗਾ ਹੋਇਆ ਹੈ।
ਇੱਧਰ ਵੀ ਆਟੋ ਲੱਗੇ, ਸਿਵਲ ਦੇ ਬਾਹਰ ਆਟੋ ਲੱਗੇ ਆ।
ਹੂੰ
ਉਹ ਗੱਡੀਆਂ ਨਹੀਂ ਦੀਦੀਆਂ ਇਹਨਾਂ ਨੂੰ।
ਨਹੀਂ, ਕਰੋ ਗੱਲ ਭਾਜੀ ਉਹਨਾਂ ਨਾਲ, ਉਹ ਤਾਂ ਕਹਿੰਦੇ- ਆਜੋ।
ਮੈਂ ਗੱਲ ਕਰਦਾ ਭੱਜਦੇ ਆ। ਮੈਂ ਤਾਂ ਗੱਲ ਕਰਨ ਡਿਆ ਇਹਦੇ ਨਾਲ, ਭੱਜਦੇ ਹੁਣ ਭੱਜਦੇ ਮੈਨੂੰ ਕਹਿੰਦੇ ਨਾ।
ਭਾਜੀ, ਨਵਾਂ ਹੀ ਲਿਆ ਸੀ ਆਟੋ ਹਲੇ ਆਪਾਂ।
ਆਟੋ ਮੇਰਾ ਡੇਢ ਸਾਲ ਹੋ ਗਏ ਮੈਨੂੰ ਆਟੋ।
ਇਹ ਉਹ ਕਹਿੰਦੇ ਐਮਰਜੈਂਸੀ ਸੀ, ਆਪਾਂ ਆਪ ਹੀ ਭੇਜੇ ਜੋ ਇਹ
ਝੂਠ ਮਾਰਦਾ ਇੱਕ ਨੰਬਰ ਦਾ ਅੱਬ ਝੂਠ। ਮੈਨੂੰ ਗਾਲਾਂ ਕੱਢਦਾ ਸੀ, ਕਹਿੰਦਾ ਤੁਸੀਂ ਬਦਮਾਸ਼ ਬੜੇ ਆਟੋ ਵਾਲੇ ਹੋ ਜੇ ਕਈ ਕੋਈ ਬੋਲਦਾ ਸੀ ਮੈਨੂੰ।
ਭਾਜੀ, ਮਿਹਨਤ ਕਰਦੇ ਪਏ ਤੁਸੀਂ, ਬਦਮਾਸ਼ੀ ਕਰਦੇ ਪਏ ਭਾਜੀ?
ਮੈਂ ਅੰਮ੍ਰਿਤਧਾਰੀ ਸਿੱਖ ਹਾਂ, ਮੇਰੇ ਕੋਲ ਲਾਇਸੈਂਸ ਆ, ਆਰਸੀ ਗੱਡੀ ਮੇਰੇ ਕੋਲ, ਕਾਗਜ਼ ਪੂਰੇ ਬਿੰਗ ਮੰਗੇ ਤੇ ਕਾਰਵਾਈ ਹੋਵੇ ਇਸ ਬੰਦੇ ਤੇ।
ਤੁਹਾਡੇ ਵੱਲੋਂ ਕੰਪਲੇਂਟ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾਊਗੀ।
ਜਿਹਨੇ ਮੇਰੀ ਚਾਬੀ ਲਾਈ ਆ। ਮੈਂ ਹੁਣੇ ਸ਼- ਸ਼ਾਸਨ ਕੋਰਟ 'ਚ ਪਾਵਾਂਗਾ।
ਅੱਛਾ।
ਇਹਦੇ ਖਿਲਾਫ ਕੇਸ ਪਾਵਾਂਗਾ।
ਜਨਾਬ, ਸਵਾਲ ਹੈ, ਉਹਨਾਂ ਦਾ ਕਹਿਣਾ ਸੀ ਚਾਬੀ ਨਹੀਂ ਲਾਈ ਇਹਨਾਂ ਦੀ।
ਇਸ ਬੰਦੇ ਨੇ ਲਾਈ। ਇਹਨੂੰ ਕਿਹਾ ਗੁਰੂ ਗ੍ਰੰਥ ਸਾਹਿਬ ਤੇ ਸਹੁੰ ਖਾਵੇ।
ਪਰ ਤੁਸੀਂ ਹੂੰ
ਇਹਨੂੰ ਕਿਹਾ ਗੁਰੂ ਗ੍ਰੰਥ ਸਾਹਿਬ ਤੇ ਸਹੁੰ ਖਾਵੇ, ਸਰਦਾਰ ਹੈ ਨਾ, ਪੱਗ ਬੰਨੀ ਨਾ ਇਹਨੇ, ਇਹਨੂੰ ਕੀ ਆਵੇ ਇੱਧਰ ਗੁਰਦੁਆਰੇ।
ਇਸ ਬੰਦੇ ਨੇ ਚਾਬੀ ਲਾਈ ਆ।
ਕਰੋ ਗੱਲ, ਕਰੋ ਨਾ।
ਮੈਂ ਤੇ ਗੱਲ ਕਰਦਾ, ਭੱਜਦੇ ਆ ਇਹ ਆਟੋ ਲਵਾਉਂਦੇ ਆ।
ਹੂੰ ਨਹੀਂ, ਆਟੋ ਕਿੱਥੇ ਤੁਹਾਡਾ ਹੁਣ? ਆਟੋ ਕਿੱਥੇ ਹੈ?
ਆਟੋ ਇਸ ਬੰਦੇ ਨੇ ਚੌਂਕੀ ਇੰਚਾਰਜ ਨੂੰ ਸੱਦ ਕੇ ਚਾਰ ਨੰਬਰ ਵਾਲੇ ਨੂੰ ਖੜ ਕੇ ਅੰਦਰ ਧੱਕੇ ਨਾਲ ਖੜਿਆ ਰੇੜ ਕੇ।
ਅੱਛਾ
ਹੂੰ
ਮੁੜ ਕੇ ਮੇਰੇ ਕੋਲ ਚਾਬੀ ਵੀ ਖੋਈ ਆ
ਹੂੰ
ਕਿਹਨੇ ਖੋਈ ਗਏ ਨੇ ਭਾਜੀ?
ਇਸ ਬੰਦੇ ਉਸ ਅਫਸਰ ਨੇ।
ਕਰੋ ਗੱਲ, ਉਹਨਾਂ ਨੂੰ ਪਤਾ ਲੱਗੂਗਾ। ਆਜੋ ਆਜੋ।
ਮੈਂ ਤੇ ਕਰਨ ਦਿਆ ਕਿ ਭਾਈ ਦਾ ਇਹਨੂੰ ਗੱਲ ਕਰੇ ਖਾਣ ਕੇ ਵਿੱਚ।
ਭਾਈ ਨਾਲ ਸੋ ਇਹ ਤਸਵੀਰ
ਮੇਰਾ
ਬਿਲਕੁਲ ਦੱਸਿਆ ਜਾ ਰਿਹਾ ਵੱਡੇ ਆਰੋਪ ਲੱਗ ਰਹੇ ਜੀ। ਟ੍ਰੈਫਿਕ ਪੁਲਿਸ ਦੇ ਜਿੱਥੇ ਨਾਕਾ ਲੱਗਾ ਹੁੰਦਾ ਉੱਥੇ ਦੱਸਿਆ ਜਾ ਰਿਹਾ ਕਿ ਮੇਰੀ ਚਾਬੀ ਲਾਈ ਹੈ ਜੀ, ਚਾਬੀ।
ਰਿਕਸ਼ੇ ਯੂਨੀਅਨ ਦਾ ਪ੍ਰਧਾਨ ਆ ਮੈਂ। ਆਏ ਇੱਕ ਹਜ਼ਾਰ ਇਸ ਬੰਦੇ ਨੇ ਚਾਬੀ ਲਾਈ ਮੇਰੀ।
ਇੱਥੇ ਸਾਹਮਣੇ ਉਹ ਗੱਡੀ ਲੱਗਾ ਉਹਨਾਂ ਦਾ।
ਉਹ ਯਾਰ ਤੂੰ ਤਾਂ ਹੱਥ ਏਦਾਂ ਚਲਾਈ ਇਹਨਾਂ ਤੂੰ ਯਾਰ,
ਮੈਂ ਕਿਹਾ ਇਹਦਾ ਚਲਾਨ ਕਿਉਂ ਨਹੀਂ ਕਰਦੇ? ਆ ਗੱਡੀਆਂ ਖੜੀਆਂ ਆ ਸਾਹਮਣੇ, ਗੱਡੀਆਂ ਖੜੀਆਂ, ਉਹ ਵੇਖੋ ਫੋਰਚੂਨਰ ਖੜੀ, ਉਹ ਵਿਖਾਓ, ਮੀਡੀਆ ਵਿਖਾਵੇ ਨਾ, ਉਹ ਫੋਰਚੂਨਰ ਗੱਡੀਆਂ ਖੜੀਆਂ।
ਕਵਰ ਕਰਦਾ ਜਦੋਂ ਮੈਂ ਸੌਰੀ ਫਰੇਮ ਖਰਾਬ ਕਰਤਾ।
ਇਹ ਡਿਊਟੀ ਅਫਸਰ ਜਵਾਬ ਦੇਣਗੇ।
ਹੂੰ
ਆਹ ਗੱਡੀ ਕਿਉਂ ਖੜੀ?
ਨਹੀਂ, ਉਹੀ ਤਾਂ ਗੱਲ ਆ, ਜਦ ਕਾਨੂੰਨ ਸਾਰਿਆਂ ਲਈ ਹੈਗਾ। ਹਾਂਜੀ ਮੰਗਲ ਜੀ, ਉਹ ਸਾਹਮਣੇ ਗੱਡੀ ਖੜੀ ਹੈ।
ਹਾਂ, ਇਹ ਇਹ ਗੱਡੀ ਕਿਉਂ ਖੜੀ? ਇਹਨੂੰ ਤਿੰਨ ਘੰਟੇ ਹੋ ਗਏ ਗੱਡੀ ਨੂੰ ਖੜੀ।
ਬਿਲਕੁਲ ਦੇਖ ਸਕਦੇ ਹੋ, ਦੱਸਿਆ ਜਾ ਰਿਹਾ ਤਿੰਨ ਘੰਟੇ ਹੋ ਗਏ ਗੱਡੀ ਨੂੰ ਲੱਗੇ ਨੂੰ।
ਤਸਵੀਰਾਂ ਖੜੀ।
ਕਦੋਂ ਦੀ ਖੜੀ ਗੱਡੀ ਜੀ ਹੈ?
ਮੈਂ ਜਦੋਂ ਦਾ ਮੇਰੇ ਨਾਲ ਡੇਢ ਘੰਟਾ ਤੇ ਮੈਨੂੰ ਹੋ ਗਿਆ, ਉਸ ਤੋਂ ਪਹਿਲਾਂ ਦੀ ਗੱਡੀ ਖੜੀ, ਇਹਦੀ ਵੀਡੀਓ ਕਢਾਓ ਕੈਮਰੇ 'ਚ।
ਹੂੰ ਤੁਹਾਡੇ ਨਾਲ ਕਾਹਦੀ ਰੰਜਿਸ਼ ਹੈ ਜੀ ਫੇਰ? ਤੁਹਾਡੇ ਤੁਹਾਡੇ ਨਾਲ ਕਾਹਦੀ ਰੰਜਿਸ਼ ਕਰਦੇ ਫੇ ਤੁਸੀਂ?
ਮੈਂ ਨਾ ਇਹਨੂੰ ਪੁੱਛਾਂ, ਇਹ ਬਦਤਮੀਜ਼ੀ ਨਾਲ ਬੋਲਦਾ ਹੈ ਇਹ ਅਫਸਰ ਹੀ।
ਨਹੀਂ, ਕਾਹਦੀ ਰੰਜਿਸ਼ ਹੈ ਜੀ? ਕੌਣ ਬੋਲ ਰਿਹਾ ਜੀ ਬਦਤਮੀਜੀ?
ਕੌਣ ਬੋਲਿਆ?
ਹੂੰ
ਕਿਉਂ
ਇਹ ਬੋਲਦਾ, ਇਹ ਅੰਮ੍ਰਿਤਧਾਰੀ ਸਿੱਖ ਨੂੰ ਗਾਲਾਂ ਕੱਢਦਾ ਏ।
ਕਿਉਂ ਗਾਲਾਂ ਕੱਢਦਾ ਸੀ ਜੀ?
ਇਹਨੂੰ ਪੁੱਛੋ, ਪੁੱਛੋ ਇਹਨੂੰ, ਮੈਂ ਤਾਂ ਪੁੱਛਦਾ,
ਗਾਲਾਂ ਕੱਢਣ ਕਰੋ ਜੀ ਤੁਸੀਂ ਗੱਲ। ਸਰ, ਤੁਹਾਡੇ ਤੇ ਗਾਲਾਂ ਕੱਢਣ ਦੇ ਆਰੋਪ ਲੱਗ
ਕਰੋ ਗੱਲ।
ਪੁੱਛ ਇਹਨੂੰ।
ਮੈਂ ਸ਼੍ਰੀ ਮਾਂ ਜੀ ਨਾ ਤੇ ਕੋਈ ਗੱਲ ਕੱਢੀ ਗਈ ਤੇ ਚਲੋ ਕੋਈ ਗੱਲ ਨਹੀਂ।
ਇਹ ਸਾਰਾ ਕੁਝ ਝੂਠ ਬੋਲਣ ਦਿਆ, ਝੂਠ, ਇਹ ਝੂਠ।
ਸ਼੍ਰੀ ਮਾਂ ਮੈਂ ਨਹੀਂ ਨਾ ਤੁਸੀਂ ਭਜਾ ਕੇ ਨਾ ਮੈਂ ਚਾਬੀ ਕੱਢੀ, ਮੈਂ ਚਾਬੀ ਨਹੀਂ ਕੱਢੀ ਉੱਥੇ।
ਤੂੰ ਚਾਬੀ ਕਿਉਂ ਕੱਢੀ? ਮੈਂ ਨਹੀਂ ਖੜਾ ਭਜਾ ਕੇ।
ਇਹਨਾਂ ਨੇ ਭਜਾਇਆ ਸੀ?
ਇਸ ਬੰਦੇ ਨੇ ਚਾ ਨਾ ਇਸ ਬੰਦੇ ਨੇ ਚਾਬੀ ਕੱਢੀ।
ਕੋਈ ਗੱਲ ਨੀ, ਚਾਬੀ ਉਹ ਦੇਖ ਲਾਂ, ਕੈਮਰਾ ਕੈਮਰਾ ਦੇਖ ਲਾਂ।
ਹਾਂ ਕਹਾ, ਮੈਂ ਤਾਂ ਕਹਿੰਦਾ ਵੇਖੋ,
ਨਹੀਂ, ਤੁਸੀਂ ਇਹਨਾਂ ਨੇ ਇਹਨਾਂ ਨੂੰ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ, ਭਜਾਇਆ ਇਹਨਾਂ ਨੇ?
ਮੈਂ ਮੈਂ ਅਗਰ ਗੱਲ ਇੱਕ ਮਿੰਟ
ਆ ਉਧਰ ਉਹਨਾਂ ਨੂੰ ਕਾਰਵਾਈ ਕਰ ਲੈਂਦੇ, ਉਹਨਾਂ ਨੂੰ ਆਪਣੀ ਕਾਰਵਾਈ ਕਰ ਲੈਂਦੇ।
ਆਜੋ ਸਾਈਡ ਤੇ ਆਜੋ, ਆਜੋ। ਹੂੰ
ਸ਼੍ਰੀ ਮਾਨ ਜੀ, ਇਹਨਾਂ ਨੂੰ ਮੈਂ ਰੋ- ਰੋ-
ਇੱਕ ਮਿੰਟ
ਚਾਬੀ ਕਿਉਂ
ਰੋ- ਰੋ-
ਗੱਲ ਤੇ ਕਰੋ।
ਕਹਿੰਦੇ ਚਾਬੀ ਕੱਢੀ ਹੈ?
ਇਹ ਗੱਲ ਸੁਣੋ, ਮੇਰੀ ਗੱਲ ਸੁਣੋ ਇੱਕ।
ਹਾਂਜੀ,
ਇਹਦੀ ਸ਼੍ਰੀ ਮਾਨ ਜੀ ਮੈਂ ਰੋਕਿਆ ਪਹਿਲਾਂ ਇੱਥੇ
ਸਾਹਮਣੇ ਆਓ ਭਾਜੀ ਤੁਸੀਂ।
ਕਿਸੇ ਨੇ ਨਹੀਂ ਰੋਕਿਆ ਮੈਨੂੰ ਭਾਈ,
ਇਹ ਬੰਦੇ ਉਹ ਕੋਈ ਗੱਲ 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 ਸੁਣੋ,
ਇਹਨਾਂ ਨੇ ਰੋਕਿਆ ਜੀ?
ਭਾਜੀ ਗੱਲ ਤੇ ਕਰਨ ਦੋ।
ਮੈਨੂੰ ਕਿਸੇ ਨੇ ਨਹੀਂ ਰੋਕਿਆ।
ਗੱਲ ਸੁਣੋ ਪਹਿਲਾਂ।
ਗੱਲ ਹੋਈ ਗਈ ਜੀ। ਸੁਣੋ, ਇਹਨਾਂ ਦੀ ਵੀ ਸੁਣੋ ਪਹਿਲਾਂ, ਫਿਰ ਮੈਂ ਜਵਾਬ ਦੇਣਾ।
ਇਹ ਨਕੋਦਰ ਚੌਂਕ, ਇਹ ਨਕ- ਸ਼੍ਰੀ ਮਾਨ ਜੀ, ਇਹ ਨਕੋਦਰ ਚੌਂਕ ਵਾਲੇ ਪਾਸੇ ਨੂੰ ਆਇਆ। ਉੱਥੇ ਮੈਂ ਖੜਾ ਆਪਣੇ ਜੂਸ ਵਾਲੇ ਲਾਗੇ। ਇਹ ਇਹ ਬੰਦੇ ਦੇ ਇਹ ਚਾਰ ਸਵਾਰ ਚਾਰ ਸਵਾਰੀਆਂ ਬੈਠੀਆਂ ਸੀ।
ਉੱਥੇ ਚਲਾਨ ਕੱਟਣ ਲੱਗੀ ਗੱਡੀ ਦਾ।
ਇਹਨੂੰ ਮੈਂ ਵਿਸਲ ਮਾਰੀ, ਇਹ ਬੰਦੇ ਨੇ ਭਜਾ ਕੇ ਲੈ ਗਿਆ ਜੀ। ਮਗਰ ਮੋਟਰਸਾਈਕਲ ਆ ਗਿਆ, ਉਹਦੇ ਮਗਰ ਮੈਂ ਬਹਿ ਕੇ ਫਿਰ ਇਹਨੂੰ ਉੱਥੇ ਸਿਵਲ ਸਿਵਲ ਹਸਪਤਾਲ ਦੇ ਸਾਹਮਣੇ ਰੋਕਿਆ ਜਾ ਕੇ ਇਹਨੂੰ।
ਉੱਥੋਂ ਰੋਕਿਆ ਇਹਨਾਂ ਨੂੰ?
ਹਾਂਜੀ, ਉੱਥੇ ਰੋਕਿਆ ਜੀ।
ਮੈਂ ਤਾਂ ਖੜਾ ਹੀ ਉੱਥੇ, ਇਹ ਤਾਂ ਉਧਰੋਂ ਤੁਰੇ ਆਉਂਦੇ।
ਫਿਰ ਇਹਨੂੰ ਮੈਂ ਆ ਵੀ ਪਤਾ ਲੱਗਿਆ।
ਨਹੀਂ, ਸਿਵਲ ਹਸਪੀਟਲ ਵਾਸਤੇ ਤੁਹਾਨੂੰ ਰੋਕਿਆ, ਉੱਥੇ ਕੀ ਪੇਸ਼ੈਂਟ ਸੀਗਾ, ਕੀ ਸੀਗਾ?
ਤੁਸੀਂ ਭਜਾਇਆ ਸੀ?
ਦੋ ਜਾਣੇ ਮਾਤਾ ਸੀ, ਇੱਕ ਕੁੜੀ ਸੀ, ਮੈਨੂੰ ਕਹਿੰਦੇ ਤੁਰਿਆ ਨਹੀਂ ਜਾਂਦਾ, ਅੱਗੇ ਲਾ ਦੋ।
ਤੁਸੀਂ ਭਜਾਈ ਸੀ ਗੱਡੀ? ਗੱਡੀ ਗੱਡੀ ਭਜਾਈ ਸੀ? ਗੱਡੀ ਭਜਾਈ ਸੀਗੀ।
ਉਹਨਾਂ ਨੂੰ ਦੱਸਿਆ ਸੀ ਤੁਸੀਂ?
ਇਹਨਾਂ ਨੂੰ ਇਹਨਾਂ ਨੂੰ ਇਹ ਮੌਕਾ ਹੀ ਨਹੀਂ ਦਿੱਤਾ, ਮੇਰੀ ਚਾਬੀ ਲਾ ਲਈ।
ਉਹਨਾਂ ਨੂੰ ਅੱਛਾ ਜੀ।
ਮੌਕੇ ਦੀਆਂ।
ਨਹੀਂ, ਚਾਬੀ ਚਾਬੀ ਦਾ ਕੱਢਣ ਦਾ ਕਿਸੇ ਦਾ ਅਧਿਕਾਰ ਨਹੀਂ ਹੈਗਾ।
ਮੌਕਾ ਦੇ ਕਿਸੇ ਦਾ ਨਹੀਂ ਗਾ, ਸੁਪਰੀਮ ਕੋਰਟ 'ਚ ਵੀ ਨਹੀਂ ਗਾ।
ਨਹੀਂ, ਤੁਹਾਡੇ ਕੋਲ ਪ੍ਰੂਫ ਹੈਗੇ? ਵੀਡੀਓ ਬਣਾਈ ਤੁਸੀਂ?
ਮੇਰੇ ਕੋਲ ਆਧਾਰ ਕਾਰਡ, ਮੈਂ ਵੀਡੀਓ ਬਣਾਉਣ ਲੱਗਾ, ਮੇਰਾ ਮੋਬਾਈਲ ਏਦਾਂ ਕਰਦਾ।
ਤੁਸੀਂ ਵੀਡੀਓ ਬਣਾਈ? ਸੀਸੀਟੀਵੀ ਲੱਗੇ, ਤੁਸੀਂ ਸੀਸੀਟੀਵੀ ਖੰਗਾਲੇ?
ਸਾ- ਸਭ ਕੁਝ ਹੈਗਾ।
ਅੱਛਾ, ਇਹ
ਚਲੋ ਚਲੋ ਚਲੋ, ਦਿਖਾ ਦਿਓ।
ਉਹ ਵੀ ਕਹਿੰਦੇ ਵੀ ਸੀਸੀਟੀਵੀ।
ਜੋ ਜੋ ਬਣਦੀ ਕਾਰਵਾਈ ਮੇ- ਕ- ਕਰਾ ਦਿਓ।
ਸੀਸੀਟੀ ਹੋਊਗਾ ਹੀ।
ਜੇ ਮੇਰੇ ਕੈਮਰੇ ਨਾ ਨਾ ਗੱਲ ਸੁਣੇ, ਚਾਬੀ
ਚਾਬੀ ਕੱਢੀ ਮੇਰੀ ਇਸ ਬੰਦੇ ਨੇ।
ਇੱਕ ਮਿੰਟ ਭਾਜੀ।
ਨੂੰ ਮੈਂ ਮੈਂ ਸ਼੍ਰੀ ਮਾੜੀ ਆਪਣਾ ਲਾਇਸੈਂਸ ਤੇ ਆਰਸੀ ਦਿਖਾਓ ਜੀ। ਇਹ ਬੰਦੇ ਨੇ ਚਾਬੀ ਨਾ ਚਾਬੀ ਆਪਣਾ ਕੋਈ ਡਾਕੂਮੈਂਟ ਦਿਖਾਇਆ। ਕੋਈ ਮੈਂ ਅਗਰ ਤੁਸੀਂ ਤਾਂ ਜੋ ਮਰਜ਼ੀ ਕਹੀਓ, ਮੈਂ ਡਾਕੂਮੈਂਟ ਮੈਂ ਡਾਕੂਮੈਂਟ ਮੰਗੇ, ਡਾਕੂਮੈਂਟ ਕੋਈ ਨਹੀਂ ਦਿਖਾਇਆ।
ਮੇਰੇ ਕੋਲ ਮੰਗਿਆ ਨਹੀਂ ਕੋਈ ਡਾਕੂਮੈਂਟ, ਮੇਰੀ ਚਾਬੀ ਲਾ ਲਈ ਬਸ। ਹਾਂ, ਚਾਬੀ ਲਾਈ ਆ।
ਤੇ ਇਹਨੇ ਫੋਨ ਕੀਤਾ ਉਸ ਤੋਂ ਬਾਹਰੋਂ ਤੇ ਥਾਣੇ ਵਾਲੇ ਥਾਣੇ ਵਾਲੇ ਮੁਲਾਜ਼ਮ ਆਏ, ਉਹਨਾਂ ਨੇ ਨਾਲ
ਮੈਂ ਡਾਕੂਮੈਂਟ ਤੁਹਾਨੂੰ ਵਿਖਾ ਰਿਹਾ, ਤੈਨੂੰ ਨਹੀਂ ਵਿਖਾ ਸਕਦਾ ਸਾਹਿਬ ਨੂੰ? ਹੈ
ਦਿਖਾਓ ਡਾਕੂਮੈਂਟ ਤੁਹਾਡੇ।
ਲੈ ਕੇ
ਹੈ ਮੇਰੇ ਕੋਲ ਸਾਰੇ ਡਾਕੂਮੈਂਟ ਹੈਗੇ ਆ,
ਹੈਗੇ ਤੁਹਾਡੇ ਕੋਲ ਡਾਕੂਮੈਂਟ ਸਾਰੇ ਹੈ?
ਸਾਰੇ ਡਾਕੂਮੈਂਟ ਸੀਗੇ।
ਸਾਰੇ ਸਾਰੇ।
ਤਾਂ ਉਸ ਤੋਂ ਬਾਅਦ ਵੀ ਤੁਸੀਂ ਕਹਿ ਰਹੇ ਹੋ ਕਿ ਚਾਬੀ ਲਾ ਲਈ ਜੀ।
ਮੇਰੀ ਚਾਬੀ ਆ, ਲਾਇਸੈਂਸ ਮੇਰੇ ਕੋਲ, ਆਰਸੀ ਮੇਰੇ ਕੋਲ ਹੈਗੀ ਆ, ਲਾਇਸੈਂਸ ਵੀ
ਲੋ ਜੀ, ਲੋ ਜੀ, ਇਹ ਦੇਖੋ ਜੀ ਪ੍ਰੂਫ।
ਆ ਲਓ ਜੀ।
ਇਹ ਸਪੈਸ਼ਲ ਈ ਰਿਕਸ਼ਾ ਲਿਖਿਆ ਹੈ ਵੀ ਲਾਇਸੈਂਸ ਤੇ।
ਨਾ
ਆ ਵੇਖੋ, ਈ ਰਿਕਸ਼ਾ ਵੀ ਲਿਖ।
ਤੇ ਸਾਰੇ ਡਾਕੂਮੈਂਟ ਹੋਣ ਤੋਂ ਬਾਵਜੂਦ ਵੀ ਰੋਕ
ਇਹ ਇਹਨਾਂ ਨੇ ਜੀਣਾ ਹਰਾਮ ਕੀਤਾ ਈ ਰਿਕਸ਼ੇ ਯੂਨੀਅਨ ਵਾਲਿਆਂ ਦਾ, ਜੀਣਾ ਹਰਾਮ ਇਹ ਇਹਨਾਂ ਨੇ।
ਚਲੋ
ਯਾਰ ਜੋ ਬੰਦੀ
ਇੱਕ ਹਜ਼ਾਰ ਇੱਕ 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 ਹਜ਼ਾਰ ਆਟੋ ਆ, ਆਟੋ ਜਿਹੜਾ ਬਿਨਾ ਕਾਗਜ਼ ਤੋਂ, ਬਿਨਾ ਪਰਮਿਟ ਤੋਂ, ਬਿਨਾ ਪ੍ਰਦੂਸ਼ਣ ਤੋਂ ਚੱਲਦਾ ਪਿਆ।
ਕਾਰਵਾਈ ਕਰਾ ਦਾਂਗੇ, ਕੋਈ ਗੱਲ ਨਹੀਂ, ਆਪਾਂ ਕਰਾਵਾਂਗੇ ਜੇ ਸਾਹਮਣੇ ਕਰਾਵਾਂਗੇ।
ਏਡੀਸੀ ਐਸਐਸਪੀ ਗੁਰਬਾਜ ਸਾਹਿਬ ਨੂੰ ਮੈਂ ਕਿਹਾ ਕੇ ਕਿਹਾ, ਇੰਸਪੈਕਟਰ ਨੂੰ, ਸਾਰਿਆਂ ਨੂੰ ਕਿਹਾ, ਮੈਂ ਇੱਕ ਹਜ਼ਾਰ ਕਾਗਜ਼ ਦਵਾਂਗਾ ਸਾਰਿਆਂ ਨੂੰ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਇਹ ਸਿਰਫ ਈ ਰਿਕਸ਼ੇ ਨੂੰ ਇੰਨਾ ਕੁ ਤੰਗ ਕੀਤਾ ਪੁਲਿਸ ਨੇ। ਮੈਂ ਨਾ ਚੱਕ ਖਲੋ ਜਾਈਏ ਨਾ, ਬੰਦਾ ਪਾਣੀ ਵੀ ਪੀ ਰਿਹਾ ਹੋਵੇ, ਮਗਰੋਂ ਆ ਕੇ ਚਲਾਨ ਕੱਟ ਦਿੰਦੇ ਆ।
ਉਹ ਕਹਿੰਦੇ ਈ ਰਿਕਸ਼ੇ ਵਾਲੇ ਜਿਹੜੇ ਜਾਮ ਕਰ ਦਿੰਦੇ, ਰੋਡ ਸਾਰਾ ਬਾਜ਼ਾਰ ਜਾਮ ਕਰ ਦਿੰਦੇ ਆ ਜੀ।
ਆ ਗੱਡੀਆਂ ਜਾਮ ਨਹੀਂ ਕਰਦੀਆਂ?
ਉਹ ਕਹਿੰਦੇ
ਕਿੰਨੀ ਗੱਡੀ ਖੜੀ ਆ?
ਹੋਰ ਵੀ ਗੱਡੀਆਂ ਲੱਗੀਆਂ ਉਹਦੇ।
ਉਹ ਕਹਿੰਦੇ ਦੇਖੋ ਕਾਰਵਾਈ ਹੋ ਰਹੀ ਹੈ ਹੁਣ, ਦੇਖੋ ਕਾਰਵਾਈ ਕਰ ਰਹੇ ਹੋ, ਦੇਖੋ ਉਹ ਕਾਰਵਾਈ ਕਰ ਰਹੇ ਹੋ, ਦੇਖੋ ਉਹਨਾਂ ਦੀ ਗੱਡੀ।
ਹੈ ਇਹ ਮੀਡੀਆ ਆਉਣ ਦਾ ਕਾਰਵਾਈ ਕਰਨ ਦਾ ਕਿਉਂ ਕਰਨ ਦੇ ਆ?
ਅੱਛਾ, ਮੀਡੀਆ ਤੋਂ।
ਪਹਿਲਾਂ ਸੁੱਤੇ ਆ, ਪਹਿਲਾਂ ਕਿਉਂ ਨਹੀਂ ਕੀਤੀ ਇਹਨਾਂ ਨੇ?
ਹਾਂ, ਹੂੰ
ਮੈਂ ਤਿੰਨ ਤਿੰਨ ਘੰਟੇ ਉਹ ਗੱਡੀਆਂ ਖੜੀਆਂ, ਉਹ ਖੜੀਆਂ ਸਾਹਮਣੇ ਕੋ ਕਿੰਨੀ ਗੱਡੀ, ਉਹ ਕਿੰਨੀਆਂ ਗੱਡੀਆਂ ਖੜੀ, ਪਹਿਲਾਂ ਕਿਉਂ ਨਹੀਂ ਕਾਰਵਾਈ ਕਰਦੇ?
ਹੂੰ ਹੂੰ
ਮਤਲਬ ਕੈਮਰੇ ਦੇ ਸਾਹਮਣੇ ਹੀ ਕਾਰਵਾਈਆਂ ਹੋ ਰਹੀਆਂ।
ਹਾਂ ਹਾਂ, ਇਹ ਮੀਡੀਆ ਆਵੇ ਤੇ ਫੇਰ ਕਾਰਵਾਈ ਹੋਣੀ ਆ।
ਗੱਲ ਸੁਣੇ, ਪਰਚਾ ਕਹਿੰਦੇ ਹੋਏ ਉਹ ਕਰਤਾ, ਚਲਾਨ ਕਰਤਾ।
ਇਹ ਹੁਣ ਕੀਤਾ, ਦੋ ਘੰਟਿਆਂ ਬਾਅਦ ਕੀਤਾ।
ਉਹ ਅੱਗੇ ਵੀ ਬਹੁਤ ਗੱਡੀਆਂ ਲੱਗੀਆਂ ਉਹਦੇ।
ਮੈਂ ਕਿਹਾ ਚੌਂਕ 'ਚ ਵੇਖੋ, ਆ ਸਾਹਮਣੇ ਗੱਡੀਆਂ ਲੱਗੀਆਂ।
ਤੇ ਕੀ ਉਹ ਸਰਕਾਰੀ ਗੱਡੀਆਂ ਤਾਂ ਨਹੀਂ ਉਹਨਾਂ ਦਾ ਚਲਾਨ ਹੋ ਰਿਹਾ?
ਤੁਸੀਂ ਸਾਰੇ ਮੀਡੀਆ ਵਾਲੇ ਗਏ ਜੇ, ਆਟੋ ਲੱਗੇ ਕਿ ਨਹੀਂ ਲੱਗੇ? ਆਟੋ ਲੱਗੇ ਕਿ ਨਹੀਂ ਲੱਗੇ?
ਹੂੰ ਭਾਜੀ, ਉਹਨਾਂ ਦਾ ਕਹਿਣਾ ਕਿ ਅਸੀਂ ਜੇ ਚਾਬੀ ਲਾਈ ਹੈ ਤੇ ਸਾਡੇ ਤੇ ਕਾਰਵਾਈ ਕਰ ਦਿਓ, ਪਰ ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਚਾਬੀ ਲਾਈ ਹੈ।
ਸਾਰੇ ਆਟੋ ਲੱਗੇ ਆ। ਚਾਬੀ ਉਸ ਬੰਦੇ ਨੇ ਲਾਈ, ਉੱਥੇ ਵੀਡੀਓ ਬਣੀ ਹੋਏਗੀ ਉੱਥੇ ਕੋਈ। ਮੈਂ ਵੀ ਮੈਂ ਵੀ ਕੋਸ਼ਿਸ਼ ਹੈ ਦੇਖਣਾ, ਮੈਂ ਵੀ ਦੇਖਣਾ।
ਲੱਗੇ ਕੈਮਰੇ ਭਾਜੀ ਉੱਥੇ? ਕੈਮਰੇ ਲੱਗੇ ਹੋਏ ਨੇ ਉੱਥੇ ਚੌਂਕ ਦੇ ਉੱਤੇ।
ਮੈਂ ਇਸ ਬੰਦੇ ਨੇ ਚਾਬੀ ਲਾਈ, ਫੇਰ ਮੈਂ ਭੜਕਿਆ।
ਹੂੰ
ਮੁਲਾਜ਼ਮਾਂ ਦਾ ਆਰੋਪ ਹੈ ਤੁਸੀਂ ਮੌਕੇ ਤੇ ਜਿਹੜਾ ਕੀ ਹੈ।
ਗੱਡੀ ਭਜਾਈ ਹੈ।
ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ। ਜਦੋਂ ਉਸ ਬੰਦੇ ਮੁਲਾਜ਼ਮ ਨੇ ਚਾਬੀ ਲਾਈ ਆ, ਮੈਂ ਉਹਨੂੰ ਕਿਹਾ ਵੀ ਤੂੰ ਚਾਬੀ ਨਹੀਂ ਲਾ ਸਕਦਾ ਮੇਰੇ ਨਾਲ, ਓਦਾਂ ਗੱਲ ਕਰ। ਅੱਗੋਂ ਮੈਨੂੰ ਪਹਿਲੇ ਹੀ ਸੱਟੇ ਫਾਲਤੂ ਬੋਲਿਆ ਬਹੁਤ ਜ਼ਿਆਦਾ, ਕਹਿੰਦਾ ਮੇਰਾ ਅਧਿਕਾਰ ਆ ਪੂਰਾ ਫੁੱਲ, ਮੈਂ ਚਾਬੀ ਲਾ ਸਕਦਾ।
ਨਹੀਂ ਪ੍ਰਧਾਨ ਜੀ, ਤੁਹਾਡੇ ਉਹ ਕਹਿ ਰਹੇ ਨੇ ਵੀ ਤੁਸੀਂ ਗੱਡੀ ਭਜਾ ਕੇ ਲੈ ਗਏ।
ਮੈਂ ਕੋਈ ਗੱਡੀ ਨਹੀਂ ਭਜਾਈ। ਮੈਂ ਇੱਥੇ ਸਵਾਰੀਆਂ ਦੋ ਉਰਲੇ ਬੰਨੇ ਬੁਲਾਈਆਂ, ਮੈਂ ਜਾ ਕੇ ਉੱਥੇ ਡੱਕਤਾ। ਇਹ ਜਦੋਂ ਆਏ ਆ, ਮੈਂ ਕਿਹਾ ਇਹਨੇ ਆਉਂਦਿਆਂ ਸਾਰ ਚਾਬੀ ਲਾਈ ਆ। ਚਾਬੀ ਮੈਂ ਇੱਥੇ ਭੜਕਿਆ, ਮੈਂ ਕਿਹਾ ਤੂੰ ਚਾਬੀ ਨਹੀਂ ਲਾਦਾ, ਲਾਇਸੈਂਸ ਆਰਸੀ ਮੇਰੇ ਕੋਲ ਸਾਰਾ ਕੁਝ ਹੈਗਾ, ਸਾਰਾ ਕੁਝ ਕੰਪਲੀਟ ਫੁੱਲ ਆ। ਜਿਹੜੇ ਤੁਹਾਡੇ ਕੋਲ ਆ ਜਿਹੜੇ ਨਜਾਇਜ਼ ਗੱਡੀਆਂ ਲੱਗੀਆਂ, ਇਹਨਾਂ ਦਾ ਕਿਉਂ ਨਹੀਂ ਚਲਾਨ ਕਰਦਾ? ਇੱਕ ਈ ਰਿਕਸ਼ੇ ਨੂੰ ਤੁਸੀਂ ਇੰਨਾ ਕੁ ਤੰਗ ਕੀਤਾ, ਜੀਣਾ ਹਰਾਮ ਕੀਤਾ ਪੁਲਿਸ ਨੇ, ਖਾਸ ਕਰਕੇ ਜਲੰਧਰ ਵਾਲੀ ਨੇ।
ਭਾਜੀ, ਹੁਣ ਕੰਮ ਕਾਰ ਕਿੱਦਾਂ ਕਰੋਗੇ? ਤੁਹਾਡੇ ਕੋਲ ਈ ਰਿਕਸ਼ਾ ਹੀ ਹੈ ਨਹੀਂ ਹੁਣ ਤੇ ਭਾਜੀ।
ਮੈਂ ਤੇ ਕੋਰਟ ਜਾਵਾਂਗਾ ਤੇ ਅੱਜ ਕੰਪਲੇਂਟ ਪਾਵਾਂ।
ਤੁਹਾਡੀ
ਹੂੰ
ਮੈਂ ਆ ਕਮਿਸ਼ਨਰ ਸਾਹਿਬ ਮੈਡਮ ਨੂੰ ਫੋਨ ਲਾ ਰਿਹਾ,
ਤੁਹਾਡੀ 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 ਈ ਰਿਕਸ਼ਾ ਜਿਹੜੀ ਹੈਗੀ ਹੈ ਜ਼ਬਤ ਕਰ ਲਈ।
ਕੋਈ ਨਹੀਂ ਮੇਰੇ ਕੋ ਕਿਸੇ ਨੇ ਚਲਾਨ ਨਹੀਂ ਕੱਟਿਆ, ਮੈਨੂੰ ਕਿਸੇ ਨੇ ਚਲਾਨ ਹੀ ਨਹੀਂ ਕੱਟਿਆ ਮੇਰਾ, ਅੱਜ ਤੱਕ ਨਹੀਂ ਕੱਟਿਆ, ਹਾਲੇ ਤੱਕ ਹਾਲੇ ਤੱਕ ਮੇਰਾ ਕੋਈ ਚਲਾਨ ਨਹੀਂ ਕੱਟਿਆ ਇਹਨਾਂ ਨੇ।
ਉਹ ਤਾਂ ਕਹਿੰਦੇ ਬੌਂਡ ਕਰਤਾ ਜੀ ਇਹਨਾਂ ਦਾ। ਕਰੋ ਗੱਲ ਫੇਰ, ਨਹੀਂ ਕਰੋ ਫੇਰ, ਜੇ ਬੌਂਡ ਨਹੀਂ ਕੀਤਾ ਗੱਲ ਤੇ ਕਰੋ ਫਿਰ ਆਪਣਾ।
ਈ ਰਿਕਸ਼ਾ ਕਿੱਥੇ ਤੁਹਾਡੀ?
ਨਾ ਮੈਂ ਇੱਥੇ ਆਇਆ, ਇਹਨੇ ਚੌਂਕੀ ਇੰਚਾਰਜ ਨੂੰ ਬੁਲਾ ਕੇ ਚਾਰ ਨੰਬਰ ਥਾਣੇ ਵਾਲੇ ਨੂੰ ਅੰਦਰ ਖੜਿਆ।
ਤੁਹਾਡੀ ਈ ਰਿਕਸ਼ਾ ਕਿੱਥੇ ਹੈ?
ਇਸ ਬੰਦੇ ਨੇ ਬੁਲਾਇਆ।
ਨਹੀਂ, ਕੋਈ ਚਲਾਨ ਹੋਇਆ ਤੁਹਾਡਾ? ਕੁਛ ਨਹੀਂ ਹੋਇਆ।
ਕੋਈ ਚਲਾਨ ਨਹੀਂ ਹੋਇਆ ਮੇਰਾ ਹਜੇ ਤੱਕ।
ਤੇ ਭਾਜੀ, ਫਿਰ ਏਦਾਂ ਕਿੱਦਾਂ ਲੈ ਗਏ ਆਟੋ ਤੁਹਾਡਾ ਭਾਜੀ?
ਤਿੰਨ ਘੰਟੇ ਹੋ ਗਏ, ਤਿੰਨ ਘੰਟੇ।
ਆਜੋ। ਆ ਬਿਲਕੁਲ ਤਿੰਨ ਘੰਟੇ ਹੋ ਗਏ। ਦੱਸਿਆ ਜਾ ਰਿਹਾ ਹੈ, ਜਿਹੜਾ ਈ ਰਿਕਸ਼ਾ ਚਲਾਉਂਦੇ ਆ ਵਿਅਕਤੀ, ਉਹਦਾ ਕਹਿਣਾ ਕਿ ਮੈਂ ਜਿਹੜਾ ਇੱਥੋਂ ਦੀ ਜਿਹੜਾ ਜਾ ਰਿਹਾ ਸੀ, ਇਹਨੇ ਰਸਤੇ ਦੇ ਵਿੱਚ ਮੇਰੇ ਕੋਲ ਜਿਹੜਾ ਇਹਨੇ ਬਾਈਕ ਜਿਹੜਾ ਆਟੋ ਦੀ ਜਿਹੜੀ ਚਾਬੀ ਜਿਹੜੀ ਲਾਈ ਹੈ। ਸਰ, ਮੰਗ ਕੀ ਕਰਦੇ ਹੋ? ਜਿੱਦਾਂ ਤੁਹਾਡੇ ਤੇ ਆਰੋਪ ਲਗਾ ਰਹੇ, ਮੰਗ ਕੀ ਕਰਦੇ ਹੋ ਤੁਸੀਂ ਵੀ? ਤੁਹਾਡੇ ਦੇ ਉੱਤੇ ਐਲੀਗੇਸ਼ਨ ਲਾ ਰਹੇ, ਪੰਜਾਬ ਪੁਲਿਸ ਦੇ ਉੱਤੇ ਐਲੀਗੇਸ਼ਨ ਲੱਗ ਰਹੇ ਆ।
ਇਹ ਐਲੀਗੇਸ਼ਨ ਜੋ ਮਰਜ਼ੀ ਆਪਣੇ ਮੂੰਹ ਅਹ ਜੋ ਮਰਜ਼ੀ ਲਾਈ, ਝੂਠੇ ਜੋ ਮਰਜ਼ੀ ਲਾਈ ਜਾਣ ਜੀ।
ਅਸੀਂ ਵੀ ਕਿਹਾ ਭਾਜੀ ਕਿ ਦੇਖੋ ਤੁਹਾਡੇ ਵੱਲੋਂ ਵੀ।
ਮੇਰੀ ਗੱਲ ਸੁਣੋ, ਮੇਰਾ ਚਲਾਨ ਦੇ ਯਾਰ।
ਇਹ ਇਹਨਾਂ ਵਾਸਤੇ ਇਹਨਾਂ ਨੂੰ ਹਾਂਜੀ ਚਲਾਨ ਥਾਣੇ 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 ਮੈਂ ਥਾਣੇ ਗੱਡੀ
ਕਿੱਥੇ ਚਲਾਨ ਕੱਟਿਆ? ਇੱਥੇ ਨਾ ਨਾ ਥਾਣਾ ਨਹੀਂ ਕੱਟ ਸਕਦਾ ਚਲਾਨ। ਟ੍ਰੈਫਿਕ ਪੁਲਿਸ ਚਲਾਨ ਕੱਟ ਸਕਦੀ, ਥਾਣੇ ਵਾਲਾ ਕੋਈ ਚਲਾਨ ਨਹੀਂ ਕੱਟ ਸਕਦਾ।
ਥਾਣੇ ਵਾਲੇ ਗੱਡੀ ਲੈ ਗਏ।
ਨਹੀਂ, ਆਨਲਾਈਨ ਕੱਢਿਆ ਤੁਸੀਂ? ਕਿਹੜਾ ਕੱਢਿਆ?
ਹਾਂ, ਮੈਨੂੰ ਦੋ ਚਲਾਨ।
ਥਾਣੇ ਵਾਲੇ ਉੱਥੇ ਗੱਡੀ ਥਾਣੇ ਉੱਥੇ ਹੀ ਆ ਜੀ।
ਨਹੀਂ
ਨਾ ਨਾ, ਇੱਥੇ ਹੁਣੇ
ਇਹਨਾਂ ਨੇ ਲਾਇਸੈਂਸ ਨਹੀਂ ਦਿਖਾਇਆ, ਉੱਧਰ ਹੀ ਆ ਅਮਨ ਆਇਓ।
ਨਹੀਂ, ਤੁਸੀਂ ਬੌਂਡ ਕੀਤਾ ਤੁਸੀਂ?
ਸਾਰੇ ਥਾਣੇ ਵਾਲੇ ਥਾਣੇ ਵਾਲੇ ਥਾਣੇ
ਮੇਰਾ ਚਲਾਨ ਦਿੱਤਾ ਜਾਵੇ
ਨਹੀਂ ਬਣਾਈ ਹੁੰਦਾ ਦੋਨਾਂ ਦਾ।
ਵਾਲੇ ਹਵਾਲੇ ਪਿਆ ਜੀ, ਥਾਣੇ
ਹੁਣੇ, ਮੇਰਾ
ਨਹੀਂ,
ਵਾਲੇ ਪਿਆ,
ਚਲਾਨ।
ਥਾਣੇ ਵਾਲੇ ਨਹੀਂ, ਵਾਲੇ ਮਤਲਬ ਕਿੱਦਾਂ ਮਤਲਬ?
ਔਰ ਥਾਣੇ ਥਾਣੇ
ਥਾਣੇ ਵਾਲੇ ਹਵਾਲੇ ਉਹ ਉੱਥੇ ਥਾਣੇ ਵਾਲੇ।
ਨਹੀਂ, ਕਿਸ ਨਹੀਂ ਨਹੀਂ
ਵਾਲਾ ਚਲਾਨ ਨਹੀਂ ਕੱਟ ਸਕਦਾ।
ਕਿਸ ਬਿਹੇਵ ਤੇ?
ਸੁਣੋ ਮੇਰੀ ਗੱਲ, ਮੈਂ ਹਾਂਜੀ ਪੁੱਛ ਲੈ ਹਾਂਜੀ।
ਇੱਕ ਮਿੰਟ, ਸਵਾਲ ਪੁੱਛ ਲੈਣ ਦੋ ਸਰ, ਇੱਕ ਮਿੰਟ ਪੁੱਛ ਲੈਣ ਦੋ ਭਾਈ। ਨਹੀਂ, ਕਿਸ ਮਤਲਬ ਕਿਹੜੇ ਕਿਹੜੇ ਮਤਲਬ?
ਆਪਣੇ ਚਾਰ ਨੰਬਰ ਥਾਣੇ ਨੇ
ਨਹੀਂ, ਮਤਲਬ ਬੌਂਡ ਕੀਤਾ ਹੈ, ਕਿਹਦਾ ਕੀਤਾ ਚਲਾਨ?
ਉਹਨਾਂ ਚਲਾਨ ਕੀਤਾ ਜੀ, ਪਤਾ ਨਹੀਂ ਕਿਹੜਾ ਕੀਤਾ ਕਿਹੜਾ ਨਹੀਂ ਕੀਤਾ ਜੀ, ਆਪਣੇ ਥਾਣੇ ਵਾਲਿਆਂ ਕੀਤਾ ਜੀ।
ਕਿਹਨਾਂ ਨੇ ਕੀਤਾ ਜੀ? ਹਾਂ, ਚਾਰ ਨੰਬਰ ਥਾਣੇ ਵਾਲੇ ਨੇ।
ਹਾਂਜੀ।
ਨਹੀਂ, ਉਹ ਤੇ ਕਹਿ ਰਹੇ ਸਾਨੂੰ ਕੋਈ ਪਰਚੀ ਨਹੀਂ ਦਿੱਤੀ ਗਈ।
ਉਹ ਪਰਚੀ ਇਹਦੇ ਆਪ ਆਏ ਨਹੀਂ ਉੱਥੇ ਜੀ, ਇਹਦੇ ਇਹਦੇ ਬਾਹਰ ਤੁਰੇ ਫਿਰਦੇ ਨੇ ਜੀ। ਉਹਦੇ ਉੱਥੇ ਕੋਈ ਆਇਆ ਹੀ ਨਹੀਂ, ਉੱਥੇ ਕੋਈ ਵੀ ਨਹੀਂ ਆਇਆ ਜੀ, ਲਾਗੇ ਸਾਡੇ ਕੋਈ ਨਹੀਂ ਆਇਆ।
ਸਰ, ਗੱਡੀ ਤੁਸੀਂ ਰੋਕੀ ਸੀ?
ਗੱਡੀ ਇਹਨਾਂ ਨੇ
ਥਾਣੇ ਵਾਲਾ ਕੀਤਾ ਜੀ।
ਤੇ ਚਲਾਨ ਥਾਣੇ ਵਾਲੇ ਕਰਨਗੇ ਜੀ?
ਰੋਕੀ ਟ੍ਰੈਫਿਕ। ਥਾਣੇ ਵਾਲਾ ਕਿੱਦਾਂ ਕੱਟ ਸਕਦਾ?
ਉਹਦੇ ਭਜਾ ਕੇ ਲੈ ਕੇ ਗੱਡੀ ਉਹ ਲੈ ਕੇ ਉਹਨਾਂ ਥਾਣੇ ਦੇ ਹਵਾਲੇ ਮੈਨੂੰ ਰੋਕ ਕੇ ਰੋਕ ਕੇ ਤੇ ਫਿਰ ਉਹਨਾਂ ਮੈਨੂੰ
ਥਾਣੇ ਵਾਲਾ ਕਿੱਦਾਂ ਚਲਾਨ ਕਰ ਸਕਦਾ?
ਨਹੀਂ, ਕਰ ਤਾਂ ਸਕਦੇ ਆ, ਥਾਣੇ ਵਾਲੇ ਵੀ ਕਰ ਸਕਦੇ ਆ।
ਬੁਲਾ ਕੇ ਫਿਰ ਉੱਥੇ ਖੜਿਆ ਥਾਣੇ ਨੂੰ ਰੇੜ ਕੇ
ਅੱਛਾ,
ਜੋ ਟ੍ਰੈਫਿਕ ਵਾਲੇ
ਰੋੜ ਕੇ ਰੇੜ ਕੇ ਥਾਣੇ ਗਏ ਨਹੀਂ ਜੀ ਇਹ ਭਾਈ ਉੱਥੋਂ ਆਏ ਨਹੀਂ,
ਇਹਨਾਂ ਨੂੰ ਥਾਣੇ ਬੁਲਾਇਆ ਸੀ ਇਹਨਾਂ ਨੂੰ? ਉਹ ਕਹਿੰਦੇ ਤੁਹਾਨੂੰ ਤੇ ਥਾਣੇ ਬੁਲਾਇਆ ਸੀ, ਤੁਸੀਂ ਥਾਣੇ ਗਏ ਹੀ ਨਹੀਂ ਕਹਿੰਦੇ।
ਗਏ ਨਹੀਂ, ਬੁਲਾਇਆ ਹੀ ਨਹੀਂ।
ਉਹ ਕਹਿੰਦੇ ਬੁਲਾਇਆ ਤੁਹਾਨੂੰ।
ਇਹ ਮੈਂ ਇਹ- ਇਹਨਾਂ ਇਹਨਾਂ ਨੂੰ ਮੈਂ ਬਾਜਾ ਮੈਂ ਬ- ਬਾਜੀ ਮਾਰੀ ਤਾਂ ਵੀ ਨਹੀਂ ਗਏ ਜੀ, ਇਹ ਬਾਹਰ ਖੜੇ ਰਹੇ,
ਮੈਂ ਖੁਦ ਥਾਣੇ ਦੇ ਅੰਦਰੋਂ ਗਿਆ, ਮੈਂ ਉਦੋਂ ਗਿਆ ਥਾਣੇ ਦੇ ਬਾਹਰੋਂ, ਮੈਨੂੰ
ਹੂੰ
ਬਾਹਰ ਖੜੇ ਰਹੇ, ਇਹ ਬਾਹਰ ਖੜੇ ਰਹੇ,
ਕਿਸੇ ਨੇ ਬੁਲਾਇਆ ਹੀ ਨਹੀਂ।
ਕੋਈ ਨਹੀਂ ਯਾਰ।
ਆ ਬਾਹਰ ਖੜਾ ਹੀ ਮੈਂ।
ਇਹ ਬਾਹਰ ਖੜੇ। ਮੈਨੂੰ ਇਸ ਮੈਂ ਆਪਣੇ ਡਾਕੂਮੈਂਟ ਚਲੋ ਚਲੋ।
ਭਾਈ, ਕੀ ਨਾਮ ਤੁਹਾਡਾ? ਅੰਗਰੇਜ਼ ਸਿੰਘ, ਕੀ ਗੱਲ ਕੀ ਹੋਈ? ਇਹ ਰਿਸ਼ਕੇ ਜੂਨੀਅਰ ਦਾ ਪ੍ਰਧਾਨ ਆ।
ਹਾਂਜੀ।
ਹਾਂਜੀ। ਮਾਮਲਾ ਮੇਰੀ ਚਾਬੀ ਲਾਈ ਆ।
ਸਰ, ਬਾਅਦ ਚ ਬਣਾ ਲਈ ਵੀਡੀਓ, ਥੋੜਾ ਮਾਮਲਾ ਦੱਸ ਦਿਓ ਸਰ।
ਕੀ ਬਰੀਫ ਕਰ।
ਕੋਈ ਨਹੀਂ ਵੀਡੀਓ
ਭਾਈ, ਤੁਸੀਂ ਵੀਡੀਓ ਬਣਾਉਣ ਆਏ ਹੋ? ਨਹੀਂ ਨਹੀਂ, ਵੀਡੀਓ ਬਣਾ ਸਕਦੇ ਯਾਰ, ਤੁਹਾਡੇ ਕੋਈ ਗੱਲ ਨਹੀਂ, ਵੀਡੀਓ ਬਣਾਉਂਦਾ ਰਾਈਟ ਹੈਗਾ।
ਮੈਨੂੰ ਪਹਿਲਾਂ ਗੱਲ ਕਰੋ ਨਾ।
ਮਾਮਲਾ ਸਰ, ਮਾਮਲਾ
ਕੋਈ ਗੱਲ ਨਹੀਂ, ਉਹਨਾਂ ਨੂੰ ਬਣਾ ਸਕਦੇ ਵੀਡੀਓ। ਸਰ, ਕੀ ਮਾਮਲਾ ਕੀ ਹੈ ਸਰ? ਬਰੀਫ ਕਰ ਦਿਓ।
ਇਹ ਹੁਣ ਸ਼੍ਰੀਮਾਨ ਜੀ ਆਟੋ ਵਾਲਾ ਆਈ ਆ।
ਨਾ
ਭਾਈ, ਇਧਰ ਹੋ ਜਾਓ। ਸਰ, ਨਾਮ ਕੀ ਹੈ ਤੁਹਾਡਾ ਇੱਥੇ ਦੇ ਇੰਚਾਰਜ ਟ੍ਰੈਫਿਕ ਦੇ ਵਿੱਚ?
ਮੇਰਾ ਨਾਮ ਇਸਦਾ ਕੁਲਵੰਤ ਸਿੰਘ ਹੈ। ਇਹ ਹਾਂਜੀ, ਇਹ ਲੈ ਕੇ ਤੇ ਉਧਰ ਨੂੰ ਚਲ ਗਿਆ ਬੱਸੀ ਅੱਡੇ ਨੂੰ।
ਸਰ, ਥੋੜਾ ਸਾਹਮਣੇ ਦੇਖ ਲਓ।
ਇਹਨੂੰ ਜਦੋਂ ਰੋਕਿਆ, ਇਹ ਰੁਕਿਆ। ਇਹਨੂੰ ਮੋਟਰਸਾਈਕਲ ਦੇ ਮਗਰ ਜਾ ਕੇ ਮੰਗਲ ਨੇ ਲੈ ਕੇ ਆਂਦਾ। ਇਹ ਉੱਥੇ ਵੀ ਮੰਗਲ ਨਾਲ ਚੰਗਾ ਫਾਲਤੂ ਬੋਲਣ ਦੇ ਆ। ਠੀਕ ਹੈ ਜੀ, ਹੁਣ ਵੀ ਬੋਲਦਾ ਸੀ ਨਾ, ਇਹ ਉੱਥੇ ਵੀ ਇਦਾਂ ਹੀ ਬੋਲਣ ਦੇ ਉਹਦੇ।
ਨਹੀਂ, ਉਹ ਕਹਿ ਰਹੇ ਚਲਾਨ ਤੁਸੀਂ ਕੀਤਾ ਤੇ
ਸਰ,
ਉਹ ਭਾਜੀ, ਜਿਹੜੀ
ਥਾਣੇ
ਜਿੱਦਾਂ ਇਹ
ਗੱਲ ਮੈਂ ਕਰਦਾ,
ਵਾਲਿਆਂ ਨੇ ਕੀਤਾ।
ਬਲੇਮ ਕਰ ਰਹੇ ਹੋ, ਉੱਥੇ ਕੈਮਰੇ ਤੇ ਲੱਗੇ ਹੀ ਹੋਣੇ ਨੇ, ਕੈਮਰੇ ਤੇ ਸਾਰਾ ਕਲੀਅਰ ਹੋ ਜਾਏਗਾ।
ਪਹਿਲਾਂ ਗੱਲ ਸੁਣੋ। ਜਦੋਂ ਜਦੋਂ ਬੰਦਾ ਉਹ ਗਲਤ ਬੋਲਣ ਦੇ ਆ ਤਾਂ ਫਿਰ ਉਹ ਥਾਣੇ ਲੈ ਕੇ ਜਾਵਾਂਗੇ ਜੀ।
ਤੁਸੀਂ ਬਿਲਕੁਲ ਠੀਕ ਬੋਲਦੇ ਜੇ ਸਾਰੇ।
ਬਲਵੰਤ ਜੀ, ਸੀਸੀਟੀਵੀ ਲੱਗੇ, ਕੈਮਰੇ ਲੱਗੇ ਹੋਣੇ, ਉਹ ਸਾਰਾ ਕਲੀਅਰ ਹੋ ਜਾਏਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਲੱਗੇ ਕੈਮਰੇ।
ਤੁਸੀਂ ਕੈਮਰੇ ਕਢਾ ਕੇ ਕਲੀਅਰ ਕਰ ਦਿਓ ਗੱਲ।
ਬਿਲਕੁਲ ਬਿਲਕੁਲ, ਮੈਂ ਕਹਿ
ਜਦ ਸਰ ਤੁਹਾਡੇ ਕੋਲ ਚਾਬੀ ਨਾ ਕੱਢੀ ਨਾ ਕੱਢੀ ਗਈ ਤਾਂ ਫਿਰ ਤੁਸੀਂ ਕਾਰਵਾਈ ਕਰਾਓਗੇ?
ਚਾਬੀ ਕੋਈ ਚਾਬੀ ਨਹੀਂ ਕੱਢੀ ਇਹ ਉਹ ਚਾਬੀ ਕੋਈ ਵੀ ਨਹੀਂ ਕੱਢੀ ਇਹਦੀ, ਇਹ ਉਹ ਹਲੇ
ਸਰ, ਚਾਬੀ ਨਾ ਕੱਢੀ ਗਈ ਤਾਂ ਤੁਸੀਂ ਕਾਰਵਾਈ ਕਰੋਗੇ?
ਅੱਛਾ,
ਵੀ ਏਦਾਂ ਹੀ ਗਲਤ ਬੋਲਣ ਦੇ ਆ।
ਸਰ, ਝੂਠੇ ਐਲੀਗੇਸ਼ਨ ਲੱਗੇ ਤਾਂ ਤੁਸੀਂ ਕਾਰਵਾਈ ਕਰੋਗੇ?
ਬੰਦ ਕਰ ਕੋਈ ਨਹੀਂ ਗੱਲ ਕਰ
ਅਸੀਂ ਕਾਰਵਾਈ ਕਰਾਵਾਂਗੇ, ਕਰਾਉਣੀ ਕਿਉਂ ਨਹੀਂ?
ਨਹੀਂ ਮੰਗਲ ਜੀ, ਹਾਂਜੀ, ਜਦ ਝੂਠੇ ਐਲੀਗੇਸ਼ਨ ਲੱਗੇ ਤੁਸੀਂ ਕਾਰਵਾਈ ਕਰਾਓਗੇ?
ਇਹ ਇਹਨੂੰ ਮੈਂ ਕਾਰਵਾਈ ਕਰਾਵਾਂਗਾ ਜੀ।
ਓਕੇ,
ਇਹ ਜੋ ਜੋ ਇਹਨੇ
ਇਹ
ਇਹਦੇ ਇਹਦੇ
ਕੀਤਾ, ਉਹ ਅਸੀਂ ਇਹਦੀ ਰਿਕਾਰਡਿੰਗ ਕੀਤੀ ਹੈ, ਉਹ ਅਸੀਂ ਆਪਣੀ ਕਾਰਵਾਈ ਕਰਾਵਾਂਗੇ।
ਕੈਮਰੇ ਦੇ ਮੋਰੇ ਕਰ ਰਹੇ ਹੋ ਤੁਸੀਂ? ਹਾਂਜੀ ਹਾਂਜੀ। ਟਿੰਪੂ।
ਠੀਕ ਹੈ ਜਨਾਬ, thank you ਜੀ।
ਅ, ਬਿਲਕੁਲ ਜਿਹੜੇ ਇਹਨਾਂ ਦੇ ਟ੍ਰੈਫਿਕ ਇੰਚਾਰਜ ਆ, ਉਹਨਾਂ ਦਾ ਵੀ ਇਹ ਕਹਿਣਾ ਕਿ ਜਿਹੜਾ ਸਾਡੇ ਵੱਲੋਂ ਕੋਈ ਚਾਬੀ ਨਹੀਂ ਕੱਢੀ ਗਈ, ਪਰ ਉਹ ਵਿਅਕਤੀ ਦਾ ਕਹਿਣਾ ਕਿ ਮੇਰੀ ਜਿਹੜੀ ਚਾਬੀ ਜਿਹੜੀ ਕੱਢੀ ਗਈ ਸੀ। ਇਹ ਜਿਹੜਾ ਭਗਵਾਨ ਵਾਲਮੀਕੀ ਚੌਂਕ ਦੀਆਂ ਤਸਵੀਰਾਂ ਦਿਖਾ ਰਿਹਾ, ਜਿੱਥੇ ਆਰੋਪ ਜਿਹੜੇ ਮੁਲਾਜ਼ਮ ਦੇ ਉੱਤੇ ਲੱਗ ਰਹੇ ਸੀ ਕਿ ਜਿਹੜੀ ਚਾਬੀ ਲਾਈ, ਪਰ ਉਹਦਾ ਕਹਿਣਾ ਕਿ ਇਹਨੇ ਜਿਹੜਾ ਆਟੋ ਦੌੜਾਇਆ, ਉਸ ਤੋਂ ਬਾਅਦ ਜਿਹੜਾ
ਝੂਠਾ ਝੂਠਾ ਕਾਰਵਾਈ ਕਰਾਉ ਕਰੂੰਗਾ ਮੈਂ ਕੈਮਰੇ ਲੱਗੇ ਨੇ ਝੂਠਾ।
ਬਾਕੀ ਤੇ ਕੀ ਕਿਉਂ ਨਹੀਂ ਕੀਤੀ ਜਾ ਰਹੀ ਹੈ ਫਿਰ?
ਉਹ ਤੇ ਕਹਿੰਦਾ ਜੀ ਤੁਸੀਂ ਮੈਨੂੰ ਰਕਸ਼ੇ ਵਾਲੇ ਵੇਖ ਕੇ ਭੱਜ ਗਏ ਤਾਂ ਇਹ ਗੋਲੀ ਚੱਲਦੀ ਇੱਥੋਂ।
ਅਸੀਂ ਇਹ ਚੌਂਕ 'ਚ ਖੜੇ ਆ।
ਮੈਂ ਸਾਰੇ ਚੌਂਕੇ ਘੁੰਮ ਕੇ ਡਿਊਟੀ ਕਰਦਾ।
ਹੂੰ
ਹੋਰ ਤੇ ਕੋਈ ਭੱਜਿਆ ਨਹੀਂ, ਹੋਰ ਤੇ ਕੋਈ ਭੱਜਿਆ ਨਹੀਂ।
ਇਹ ਬੰਦੇ ਨੇ ਮੇਰੇ ਝੂਠਾ ਇਲਜ਼ਾਮ ਇਲਜ਼ਾਮ ਲਾਇਆ ਜੀ। ਕੋਈ ਗੱਲ ਨਹੀਂ, ਮੈਂ ਜਾਊਂਗਾ ਜੇ ਜਾਣਗੇ। ਮੈਂ ਜਦੋਂ ਇੱਥੇ ਖੜਾ
ਸੋ ਇੱਥੇ ਹਾਈ ਵੋਲਟੇਜ ਜਿਹੜਾ ਬਿਲਕੁਲ ਦੇਖ ਸਕਦੇ ਹੋ।
ਹੂੰ ਇਹ ਕਹਿਣ ਲੱਗਾ ਜੀ।
ਮੈਂ ਵੀ ਜਾਣ ਮੈਂ।
ਅ, ਬਿਲਕੁਲ ਜਿਹੜੇ ਪੰਜਾਬ ਪੁਲਿਸ ਦੇ ਉੱਤੇ ਜਿਹੜੇ ਐਲੀਗੇਸ਼ਨ ਲੱਗ ਰਹੇ ਆ, ਪਰ ਸਾਡਾ ਚੈਨਲ ਦੀ ਕੋਈ ਪੁਸ਼ਟੀ ਨਹੀਂ ਕਰਦਾ। ਕੈਮਰੇ ਲੱਗੇ, ਸੀਸੀਟੀਵੀ ਲੱਗੇ ਹੋਏ ਆ। ਬਿਲਕੁਲ ਖਬਰ ਦੇ ਨਾਲ ਕੋਈ ਹੋਰ ਅਪਡੇਟ ਆਂਦੀ ਹੈ, ਤੁਹਾਨੂੰ ਜ਼ਰੂਰ ਸਾਂਝੀ ਕੀਤੀ ਜਾਏਗੀ। ਹੁਣ ਤੋਂ ਜੁੜੇ ਰਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।